ਤੁਹਾਡਾ ਮਸਲਾ ਹੈਗਾ, ਤੁਹਾਡਾ ਮਸਲਾ, ਪਰ ਇਹਨਾਂ ਮਸਲਾ ਦਾ ਉਹ ਸਾਡੇ ਵਾਸਤੇ ਲੜੋ। ਉਹ ਸਾਡੇ ਟਰੈਕਟਰ ਦੇ ਉੱਤੇ ਤੇ ਗੱਡੀ ਚੜਾਤੀ ਹੈ। ਹੈਂ, ਤੁਹਾਡੇ ਬੰਦਿਆਂ ਨੇ ਚੜਾਈ ਹੈਗੀ ਆ। ਤੇਰਾ ਧੱਕੇ ਮਾਰਤੇ ਤੇ ਸਾਡੇ ਬੰਦੇ ਨੇ ਤੁਸੀਂ ਗੱਡੀ ਚੜਾ ਦੋਗੇ? ਸਾਡੇ ਉੱਤੇ ਫੱਟੜ ਕਰਤਾ ਹੈਗਾ।
ਹਾਂ ਦੀ ਟੀਮ
ਬਾ ਉੱਥੇ ਲਾ ਦਿਆਂਗੇ ਨਾਰੇ ਆਪਾਂ।
ਲੇਲੇਵਾਲ ਪਿੰਡ ਦੇ ਵਿੱਚ ਪਹੁੰਚ ਚੁੱਕੀ ਹੈ। ਉਗਰਾਹਾਂ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਸਰਕਾਰਾਂ ਤੋਂ ਨਾ ਝਾਕ ਕਰੋ,
ਆਪਣੀ ਰਾਖੀ ਆਪ ਕਰੋ।
ਆਪਣੀ ਰਾਖੀ ਦੀ ਕਰੋ ਤਿਆਰੀ,
ਇਕੱਠੀ ਹੋ ਕੇ ਜਨਤਾ ਸਾਰੀ।
ਕੀ ਕਰਨਗੇ ਜੇਲ੍ਹਾਂ ਥਾਣੇ,
ਲੋਕਾਂ ਦੇ ਹੜ੍ਹ ਭਰਦੇ ਜਾਣੇ।
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਕੱਲੇ ਕੱਲੇ ਮਾਰ ਨਾ ਖਾਓ,
ਇਕੱਠੇ ਹੋ ਕੇ ਅੱਗੇ।
ਨਾਕੇ ਤੋੜਦੀ ਹੋਈ ਲੇਲੇਵਾਲ ਪਿੰਡ ਪਹੁੰਚ ਚੁੱਕੀ ਹੈ, ਜਿੱਥੇ ਉਹ ਲਾਈਨ ਧੱਕੇ ਨਾਲ ਪਾ ਰਹੇ ਹੈ। ਰਾਤ ਦੇ 2:15 ਵਜੇ ਹੋਏ ਆ ਭਰਾਵੋ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਯੋਧੇ ਪੁਲਿਸ ਨਾਲ ਟਕਰਾਉਂਦੇ ਹੋਏ ਸਾਰੇ ਨਾਕੇ ਤੋੜ ਕੇ ਪਹੁੰਚੇ ਐ। ਸਾਰੇ ਲੋਕਾਂ ਨੂੰ ਅਪੀਲ ਕਰਦੇ ਆ, ਜੇ ਜ਼ਮੀਨਾਂ ਬਚਾਉਣੀਆਂ ਨੇ, ਘਰਾਂ ਚੋਂ ਬਾਹਰ ਨਿਕਲੋ। ਬਹੁਤ ਬੁਰੀ ਮੱਚੀ ਹੋਈ ਹੈ ਪੁਲਿਸ ਦੀ। ਘੱਟੋ ਘੱਟ 40 ਗੱਡੀਆਂ ਭੰਨੀਆਂ ਨੇ, 40 ਗੱਡੀਆਂ। ਇੱਟਾਂ ਮਾਰ-ਮਾਰ ਗੱਡੀਆਂ ਭੰਨੀਆਂ ਨੇ ਪੁਲਿਸ ਨੇ। ਪਹਿਲੀ ਵਾਰ ਦੇਖੀ ਆ ਪੰਜਾਬ ਦੀ ਪੁਲਿਸ ਇੱਟਾਂ ਮਾਰਦੀ। ਇਸ ਕਰਕੇ ਭਰਾਵੋ, ਇਸ ਬੰਦਿਆਂ ਦੀ ਨੀਤੀ ਦੇਖ ਲਓ, ਭਗਵੰਤ ਮਾਨ ਦੀ ਸਰਕਾਰ ਉਸ ਅਯੋਗਦਾਰਾਂ ਦੀਆਂ ਲਾਈਨਾਂ ਕਢਾਉਣ ਵਾਸਤੇ ਤੁਹਾਡੇ ਬੰਦਿਆਂ ਦੇ ਸੱਟਾਂ ਮਾਰੀਆਂ ਨੇ, ਗੱਡੀਆਂ ਇੱਟਾਂ ਨਾਲ ਭੰਨੀਆਂ ਨੇ, ਇੱਟਾਂ ਨਾਲ। ਡੀਐਸਪੀ, ਐਸਪੀ ਆਪ ਗੱਡੀਆਂ ਭੰਨਣ ਲੱਗੇ ਤੇ ਆਪ ਹੁਣ ਤੱਕ ਆਹ 10 ਕਿਲੋਮੀਟਰ ਪਿੱਛੇ ਵੀ ਪੂਰੇ ਤੌਰ ਤੇ ਸਾਡੇ ਨਾਲ ਟਕਰਾਉਂਦੇ ਰਹੇ ਐ। ਪੰਜਾਬ ਦੇ ਲੋਕੋ, ਜੇ ਤੁਸੀਂ ਬਚਣਾ, ਘਰਾਂ ਚੋਂ ਬਾਹਰ ਨਿਕਲੋ, ਬਾਹਰ।
ਗੋਲੀਆਂ ਵੀ ਚਲਾਈਆਂ ਨੇ।
ਗੋਲੀਆਂ ਚਲਾਈਆਂ ਨੇ, ਫਾਇਰ ਕੀਤੇ ਨੇ। ਉਹ ਸਾਰੀ ਵਾਹ ਜਾਨ ਦੀ ਲਾ ਕੇ ਦੇਖੀ ਐ। ਕੁਛ ਗੱਡੀਆਂ ਗੈਲ ਘੇਰ ਕੇ ਭੰਨ ਦਿੱਤੀਆਂ ਗਈਆਂ, ਪਰ ਬਹੁਤ ਉਗਰਾਹਾਂ ਦੇ ਯੋਧੇ ਇੱਥੇ ਪਹੁੰਚਣ 'ਚ ਕਾਮਯਾਬ ਹੋ ਗਏ। ਜ਼ਮੀਨਾਂ ਤਾਂ ਬਚਣਗੀਆਂ ਪੰਜਾਬ ਦੇ ਲੋਕੋ, ਜੇ ਘਰਾਂ ਚੋਂ ਬਾਹਰ ਨਿਕਲੋਗੇ। 2:15 ਵਜੇ ਆ ਰਾਤ ਦੇ, ਲੇਲੇਵਾਲ ਪਿੰਡ 'ਚ ਪਹੁੰਚਿਆ। ਕਹਿਣਾ ਚਾਹੁੰਦੇ ਭਗਵੰਤ ਮਾਨ ਨੂੰ, ਪਲਟਾ ਕੇ ਰੱਖ ਦਿਆਂਗੇ ਸਾਰਾ ਕੁਝ। ਗੋਲੀਆਂ ਮਾਰਨੀਆਂ ਪੈਣਗੀਆਂ, ਛਾਤੀਆਂ 'ਚ ਗੋਲੀਆਂ, ਫੇਰ ਵੜਨ ਦੇਵਾਂਗੇ ਜ਼ਮੀਨਾਂ 'ਚ। ਐਵੇਂ ਨਹੀਂ ਜ਼ਮੀਨਾਂ 'ਚ ਵੜ ਸਕਦੇ। ਇਹ ਮੈਸੇਜ ਆ ਭਗਵੰਤ ਮਾਨ।
ਤੈਨੂੰ ਜਿੰਨੇ ਜੀ ਚਾਹੇ ਓਨੇ ਬੰਦੇ ਮਾਰ ਸਕਦਾ।
ਮੁਰਦਾਬਾਦ, ਮੁਰਦਾਬਾਦ।
ਅਸੀਂ ਜਿੰਦੜੀਆਂ ਲਾਵਾਂਗੇ, ਅਸੀਂ ਜਿੰਦੜੀਆਂ
ਲੋਕਾਂ ਦੇ ਹੜ ਵੱਧਦੇ ਜਾਣੇ।
ਤਾਂ ਪੰਜਾਬ ਦੇ ਲੋਕ ਬਚਣਗੇ, ਤਾਂ ਪੰਜਾਬ ਦੀਆਂ ਜ਼ਮੀਨਾਂ ਬਚਣਗੀਆਂ।
ਮੁਰਦਾਬਾਦ।
ਉਹ ਤੁਹਾਡਾ ਬੇੜਾ ਬਹਿ ਜੇ ਤੁਹਾਡਾ। ਉਹ ਰੋਜ਼ ਤੁਸੀਂ ਚਿੱਟਿਆਂ ਨਾਲ ਮਾਰਦੇ ਹੋ, ਤੁਸੀਂ ਕਿਸੇ ਦੇ ਡੰਡਾ ਨਹੀਂ ਮਾਰਿਆ। ਤੁਸੀਂ ਪੰਜਾਬ ਦੇ ਹੋ ਕਿਸਾਨ ਮਜ਼ਦੂਰ ਰਸਤੇ 'ਚ ਘੇਰ ਕੇ ਕੁੱਟੇ ਤੇ ਨਾਲੇ ਤੁਸੀਂ ਗੱਡੀਆਂ ਭੰਨੀਆਂ, ਸ਼ਰਮ ਆਉਣੀ ਚਾਹੀਦੀ ਹੈ।
ਭਰਾਵੋ, ਲਗਾਤਾਰ ਜਿਹੜੀ ਪੁਲਿਸ ਨੇ ਬੱਸਾਂ ਭੰਨੀਆਂ, ਇੱਟਾਂ ਮਾਰੀਆਂ ਨੇ, ਸੀਸਿਆਂ ਦੇ ਰੋੜੇ ਮਾਰੇ ਨੇ, ਕਿਸਾਨ ਭਿੜਦੇ ਹੋਏ ਜਿਹੜੀ ਭੀਖੀ ਤੋਂ, ਭੀਖੀ ਇੱਕ ਨਾਕਾ ਭੀਖੀ ਤੋੜਿਆ, ਗਾਹਾਂ ਮਾਨਸਾ, ਲਗਾਤਾਰ ਕਈ ਨਾਕੇ ਲਾਏ, ਉਹ ਤੋੜ ਕੇ ਜਾਣੀ ਭਿੜਦੇ ਹੋਏ ਲੋਕ ਆਏ ਨੇ। ਜਾਣੀ ਪ੍ਰਸ਼ਾਸਨ ਦੀ, ਪੁਲਿਸ ਪ੍ਰਸ਼ਾਸਨ ਦੀ ਐਡੀ ਨੰਗੀ ਚਿੱਟੀ ਧੱਕੇਸ਼ਾਹੀ ਹੈ ਜਿਹੜੀ ਬੱਸਾਂ ਦੇ ਇੱਟਾਂ ਮਾਰ-ਮਾਰ ਕੇ ਗੱਡੀਆਂ ਦੇ ਭੰਨੀਆਂ ਨੇ ਆਪਣੀਆਂ, ਲਗਭਗ 20-25 ਗੱਡੀਆਂ ਪਿੱਛੇ ਭੰਨੀਆਂ ਖੜੀਆਂ ਨੇ। ਇਸ ਕਰਕੇ ਫੇਰ ਵੀ ਆਪਾਂ ਭਿੜਦੇ ਹੋਏ ਇੱਥੇ ਪਹੁੰਚੇ ਆ, ਇਸ ਕਰਕੇ ਲੇਲੇਵਾਲ ਪਿੰਡ ਦੇ ਵਿੱਚ ਪਹੁੰਚ ਚੁੱਕੇ ਆ। ਇਹ ਅਗਲੀ ਵਿਉਂਤਬੰਦੀ ਆ ਜਿਹੜੀ ਲਗਾਤਾਰ ਆਪਾਂ ਹੁਣ ਬਣਾਵਾਂਗੇ। ਇਸ ਕਰਕੇ ਜਿਹੜੇ ਭਰਾ ਆਏ ਨੇ ਉਹ ਸੀਸੇ ਆਪਣੇ ਆਪਣੇ ਗੱਡੀਆਂ ਦੇ ਉਹਨਾਂ ਨੂੰ ਬੰਦ ਕਰਕੇ ਇੱਕ ਵਾਰ ਗੁਰਦੁਆਰਾ ਸਾਹਿਬ ਚ ਆਓ ਸਾਰੇ, ਇਹ ਅਪੀਲ ਆ। ਦੂਜੀ ਅਪੀਲ ਇਹ ਆ ਸਾਡੇ ਭਰਾਵਾਂ ਨੂੰ ਕਿ ਝੰਡੇ ਨੇ ਜਿਹੜੇ, ਸਾਰੇ ਝੰਡੇ ਆਪਣੇ ਕੋਲੇ ਰੱਖਣੇ ਨੇ, ਗੱਡੀ ਦੇ ਵਿੱਚ ਕੋਈ ਝੰਡਾ ਨਹੀਂ ਰੱਖਣਾ, ਸਾਰੇ ਝੰਡੇ ਆਪਣੇ ਕੋਲੇ ਰੱਖੋ।